ਪੈਸਾ ਨਾ ਕਿਸੇ ਤੋਂ ਹੈ ਨਾ ਦੇਣਾ ਨਹੀਂ, ਮੰਗਣ ਦਾ ਢੰਗ ਲੋਕਾਂ ਦਾ ਕਿਵੇਂ ਆ, ਉਹਨਾਂ ਦਾ ਕੀ ਆ ਵੀ ਪੈਸਾ ਲੈਣਾ ਹੀ ਲੈਣਾ, ਕਿਸੇ ਵੀ ਬਿਹੇਵ 'ਤੇ ਹੋ ਵਿਹਾਰ 'ਤੇ ਹੋਵੇ, ਪਰ ਛੱਡਣਾ ਨਹੀਂ ਹੈਗਾ। ਇੱਦਾਂ ਦੀ ਉਹ ਗੱਲ ਸੀ, ਕਿਤੇ ਕੋਈ ਗੁਰਦੁਆਰਾ ਸਾਹਿਬ ਬਣ ਰਹੇ ਤੇ, ਤਾਂ ਜਦੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਆ, ਤਾਂ ਉੱਥੇ ਦੇ ਜਿਹੜੇ ਪ੍ਰਬੰਧਕ ਸੀਗੇ, ਪ੍ਰਬੰਧਕਾਂ ਨੇ ਸੋਚਿਆ ਵੀ ਬਾਕੀਆਂ ਦੀ ਪਰਚੀ ਤਾਂ ਜਿਹੜੀ ਕੱਟਣੀ ਆ ਕੱਟਣੀ ਆ, ਇੱਕ ਉਹਨਾਂ ਨੇ ਸੀਮਾ ਤੈਅ ਕਰ ਲਈ ਵੀ ਜਿਵੇਂ ਕਿੱਲਿਆਂ ਦੇ ਹਿਸਾਬ ਨਾਲ, ਘਰਾਂ ਦੇ ਹਿਸਾਬ ਨਾਲ ਵੀ ਇੰਨਾ ਕੁ ਰੁਪਈਆ ਤੁਹਾਨੂੰ ਲਾਵਾਂਗੇ। ਤਾਂ ਉਸ ਹਿਸਾਬ ਨਾਲ ਜਦੋਂ ਉਹਨਾਂ ਨੇ, ਤਾਂ ਉਹ ਕਹਿੰਦੇ ਵੀ ਇਹ ਤਾਂ ਚਲੋ ਛੋਟੇ ਜ਼ਿਮੀਂਦਾਰ ਨੂੰ ਜਾਂ ਦਬਕੇ ਦੇ ਲੋਕਾਂ ਨੂੰ ਆਪਾਂ ਨੇ ਲਾ ਤਾ, ਹੁਣ ਜਿਹੜੇ ਬੜੇ ਲੋਕ ਆ ਇਹਨਾਂ ਦੀ ਤਾਂ ਆਪਾਂ ਐਕਸਟਰਾ ਪਰਚੀ ਕੱਟੀ ਜੀ, 'ਚ ਐਨ ਆਰ ਆਈ ਵੀ ਆਉਂਦੇ ਨੇ, ਮੈਨ ਵੀ ਆਉਂਦੇ ਨੇ। ਤਾਂ ਉਹ ਕਹਿੰਦੇ ਵੀ ਠੀਕ ਆ। ਤਾਂ ਹੁਣ ਜਦੋਂ ਪਹਿਲੀ ਵਾਰ ਇਹ ਕਿਸੇ ਕੋਲ ਗਏ ਪੈਸੇ ਲੈਣ, ਤਾਂ ਫਤਿਹ ਬੁਲਾਈ, ਫਤਿਹ ਸਾਂਝੀ ਕਰਨ ਤੋਂ ਬਾਅਦ ਚਾਹ ਪਾਣੀ ਪੀਤਾ। ਤਾਂ ਜਿਹੜਾ ਹੁਣ ਉਦਯੋਗਪਤੀ ਸੀਗਾ, ਮੰਨ ਲਓ ਬਿਜ਼ਨਸਮੈਨ, ਉਹਨੂੰ ਕਹਿੰਦੇ ਵੀ ਇੱਦਾਂ ਇੱਦਾਂ ਆਪਾਂ ਗੁਰੂ ਘਰ ਦੀ ਇਮਾਰਤ ਬਣਾ ਰਹੇ ਹਾਂ, ਸਹਿਯੋਗ ਕਰੋ। ਉਹ ਕਹਿੰਦਾ ਵੀ ਅਸੀਂ ਤਾਂ ਕਰ ਚੁੱਕੇ, ਜਿੰਨੀ ਸਾਡੀ ਸ਼ਰਧਾ ਸੀਗੀ ਉਹ ਵੀ ਅਸੀਂ ਕੀਤਾ, ਅਤੇ ਜਿੰਨਾ ਤੁਸੀਂ ਲਾਇਆ ਸੀਗਾ ਉਹ ਤਾਂ ਅਸੀਂ ਕਰਨਾ ਹੀ ਕਰਨਾ ਸੀਗਾ, ਵਿੱਚ ਹੋਰ ਅਸੀਂ ਕੀ ਕਰ ਸਕਦੇ ਹਾਂ। ਤਾਂ ਉਹ ਕਹਿੰਦੇ ਵੀ ਨਹੀਂ, ਹੋਰ ਲੈਣਾ ਤੇਰੇ ਤੋਂ, ਜਿੰਨਾ ਤੇਰਾ ਖੁਸ਼ ਹੋ ਕੇ ਦੇ ਸਕਦਾ ਉਨਾ ਦੇ। ਉਹ ਕਹਿੰਦਾ ਵੀ ਖੁਸ਼ ਹੋ ਕੇ ਤਾਂ ਮੈਂ ਦੇ ਤੇ, ਬਾਕੀ ਮੈਂ ਨਹੀਂ ਚਾਹੁੰਦਾ ਵੀ ਮੇਰੀ ਕਮਾਈ ਜ਼ਿਆਦਾ ਗੁਰੂ ਘਰ 'ਚ ਲੱਗੇ, ਕਿਉਂਕਿ ਮੇਰੀ ਜਿਹੜੀ ਕਮਾਈ ਹੈ ਇਹ ਥੋੜ੍ਹੀ ਜਿਹੀ ਦੋ ਨੰਬਰ ਦੀ ਆ। ਉਹ ਕਹਿੰਦੇ ਵੀ ਦੋ ਨੰਬਰ ਤੋਂ ਕੀ ਮਤਲਬ ਆ? ਉਹ ਕਹਿੰਦਾ ਵੀ ਮੈਂ ਕਈ ਵਾਰ ਲੋਕਾਂ ਦੀ, ਆਪਣੇ ਮਜ਼ਦੂਰਾਂ ਦੀ ਤਨਖਾਹ ਵੀ ਰੋਕ ਲੈਂਦਾ, ਕਈ ਵਾਰ ਠੇਕੇਦਾਰ ਭਜਾ ਕੇ ਵੀ ਕਹਿ ਦਿੰਦਾ ਵੀ ਠੇਕੇਦਾਰ ਬਾਕੀ ਲੇਬਰ ਦੇ ਪੈਸੇ ਲੈ ਕੇ ਭੱਜ ਗਿਆ, ਵੀ ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਇਹ ਮੇਰੇ ਤੋਂ ਨਾ ਹੋਰ ਹਿੱਸਾ ਪਵਾਓ, ਜਿੰਨਾ ਕੁ ਮੇਰਾ ਸੀਗਾ ਉਹ ਮੈਂ ਪਾ ਤਾ, ਬਣਦਾ ਸੀਗਾ। ਤਾਂ ਉਹ ਹੁਣ ਉਹ ਵੀ ਢੀਠ ਤੇ ਪੂਰੇ ਗੁਰਦੁਆਰੇ ਵਾਲੇ, ਕਮੇਟੀ ਵਾਲੇ, ਉਹ ਕਹਿੰਦੇ ਵੀ ਦੇਖ ਜਿਹੜਾ ਪਾ ਤਾ ਉਹ ਤਾਂ ਤੇਰਾ ਹੱਕ ਬਣਦਾ ਸੀ, ਹੁਣ ਇਹ ਆ ਜਿਹੜਾ ਇਹ ਤੇਰੇ ਤੋਂ ਸਹਿਯੋਗ ਦੇ ਤੌਰ 'ਤੇ ਲੈ ਰਹੇ ਹਾਂ, ਦੇ ਤੂੰ। ਉਹ ਕਹਿੰਦਾ ਵੀ ਨਹੀਂ, ਮੈਂ ਸੁਣਿਆ ਤੁਹਾਡਾ ਸਰ ਜਾਣਾ ਇਹਦੇ ਨਾਲ, ਨਾਲੇ ਵਧੀਆ, ਤੁਸੀਂ ਬੇਈਮਾਨੀ ਦੀ ਕਮਾਈ ਕਿਉਂ ਪਵਾਉਂਦੇ ਆ ਪੈਸੇ 'ਚ? ਤਾਂ ਉਹ ਕਹਿੰਦੇ ਵੀ ਦੇਖ ਗੱਲ ਸੁਣ ਸਿੱਧੀ ਜਿਹੀ, ਪੈਸਾ ਤੇਰੇ ਤੋਂ ਲੈਣਾ ਪਰ ਪੈਸਾ ਤੇਰਾ ਗੁਰੂ ਘਰ ਦੀ ਇਮਾਰਤ 'ਚ ਨਹੀਂ ਪਾਵਾਂਗੇ।
ਤਾਂ ਉਹ ਕਹਿੰਦਾ ਵੀ ਫਿਰ ਕੀ ਕਰੋਗੇ, ਜੇ ਤੁਸੀਂ ਗੁਰੂ ਘਰ ਦੀ ਇਮਾਰਤ 'ਚ ਨਹੀਂ ਪਾਉਣਾ ਤਾਂ ਫਿਰ ਕੀ ਕਰੋਗੇ ਇਹ ਪੈਸੇ ਦਾ? ਤਾਂ ਉਹ ਕਹਿੰਦੇ ਵੀ ਇੱਦਾਂ ਕਰਾਂਗੇ, ਜਿਹੜੀਆਂ ਗੁਰੂ ਘਰ 'ਚ ਟੋਇਲਟ ਸ਼ੀਟਾਂ ਲੱਗਣੀਆਂ ਨੇ, ਟੋਇਲਟ ਦੀ ਇਮਾਰਤ ਬਣਨੀ ਆ, ਉਹ ਸਾਵੇ ਤੇਰੀ ਦੋ ਨੰਬਰ ਦੀ ਕਮਾਈ ਆ ਜਿੰਨੀ, ਇਹਦੀ ਬਣਾ ਦਾਂਗੇ, ਪਰ ਪੈਸਾ ਦੇ। ਉਹ ਕਹਿੰਦਾ ਵੀ ਫਿਰ ਇਹ ਕੀ ਮਤਲਬ ਹੋਇਆ ਵੀ ਉਹ ਵੀ ਤਾਂ ਗੁਰੂ ਘਰ 'ਚ ਆ ਜਾਣਾ। ਨਹੀਂ, ਕਹਿੰਦਾ ਜਿਹੜਾ ਪ੍ਰਧਾਨ ਤਾਂ ਉਹਨਾਂ ਦਾ, ਉਹ ਕਹਿੰਦਾ ਆ ਤਾਂ ਗੁਰੂ ਘਰ 'ਚ ਜਾਣਾ, ਪਰ ਕਹਿੰਦਾ ਲੋਕ ਨਾਲੇ ਗੰਦ ਕਰਿਆ ਕਰਨਗੇ, ਨਾਲੇ ਤੈਨੂੰ ਗਾਲਾਂ ਕੱਢਿਆ ਕਰਨਗੇ, ਨਾਲੇ ਯਾਦ ਕਰਿਆ ਕਰਨਗੇ ਵੀ ਇਹ ਉਹਦੀ ਹਰਾਮ ਦੀ ਕਮਾਈ ਦਾ ਬਣਿਆ ਹੋਇਆ ਤਾ, ਇਹ 'ਚ ਗੰਦੇ ਪੈਣਾ ਤਾ ਇੱਥੇ। ਤਾਂ ਉਹ ਕਹਿੰਦਾ ਵੀ ਚਲੋ ਭਾਈ ਤੁਹਾਡੀ ਮਰਜ਼ੀ ਆ, ਹੁਣ ਜਦ ਤੁਸੀਂ ਮਿੱਥੇ ਲੱਤਾ ਹੈ ਨਾ ਵੀ ਪੈਸੇ ਲੈਣੇ ਆ, ਸਿੱਧੀ ਉਂਗਲੀ ਨਾਲ ਨਹੀਂ ਘਿਓ ਨਿਕਲਦਾ, ਪੁੱਠੀ ਕਰ ਲਓ, ਟੇਢੀ ਕਰ ਲਓ ਤੁਸੀਂ ਹੁਣ, ਜਾਂ ਵਿੰਗ ਬਲਾਵਾਂ ਪਾ ਕੇ ਮੇਰੀ ਬੇਇੱਜ਼ਤੀ ਕਰਤੀ, ਨਾਲੇ ਜੁੱਤੀਆਂ ਮਾਰਤੀਆਂ, ਪਰ ਪੈਸਾ ਨਹੀਂ ਤੁਸੀਂ ਛੱਡਣਾ। ਤਾਂ ਉਹ ਕਹਿੰਦੇ ਵੀ ਦੇ, ਅਸੀਂ ਤੇਰੀਆਂ ਟੋਇਲਟਾਂ ਬਣਾ ਦਾਂਗੇ ਇੱਥੇ, ਉੱਪਰ ਤੇਰਾ ਲਿਖ ਦਾਂਗੇ ਵੀ ਸੇਵਾ ਕਰੋ ਬਾਈ ਫਲਾਣਾ ਸਿੰਘ ਫਲਾਣਾ ਸਿੰਘ, ਆਓ ਆਰਾਮ ਨਾਲ ਵਰਤੋ।